ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਟਾਈਮ ਹੈਗਾ ਜੀ ਸਵੇਰ ਦਾ। ਗੇਟ ਲੱਗਿਆ ਹੋਇਆ ਬਾਹਰਲਾ?
ਲਾਤਾ ਹੁਣ।
10 ਵੱਜਣ ਵਾਲੇ ਨੇ, ਕੰਮ ਸਾਰੇ ਕਰ ਲਏ ਨੇ ਜੀ। ਹੁਣ ਆਪਾਂ ਕੱਪੜੇ ਧੋਣੇ ਨੇ ਬਸ। ਪਾਣੀ ਮੈਂ ਟੂਟੀ ਛੱਡਤੀ ਆ, ਮੈਂ ਥੋੜਾ ਜਿਹਾ ਠੰਡਾ ਪਾਣੀ ਨਿਕਲ ਜੂ, ਤਾਜ਼ਾ ਪਾਣੀ ਭਰ ਲਾਂਗੇ, ਉਹਦੇ ਨਾਲ ਵਧੀਆ ਨਿਖਰ ਜਾਂਦੇ ਨੇਗੇ। ਜੇ ਕੰਬਲ 'ਚ ਨਹੀਂ ਬਹਿਣਾ, ਕੰਬਲ 'ਚ ਤਹਿ ਲਾ ਲਾ।
ਤੂੰ ਲਾ ਦਿੰਦੇ।
ਨਹੀਂ, ਉੱਪਰ ਲੈ ਲਾ ਪੈਰਾਂ ਜਾਂ ਤੇ। ਗੇਟ ਲਾਤਾ ਉਧਰਲਾ, ਗੱਤਾ ਲਾ ਕੇ ਬਾਹਰਲਾ?
ਲਾਤਾ।
ਉਹ ਗੱਤਾ ਜਿਹਾ ਫਸਾਇਆ ਹੋਇਆ ਸੀ ਮੇਰਾ ਥੱਲੇ ਉਹਦੇ ਗੇਟ ਦੇ। ਫਿਰ ਉਹਨਾਂ ਤੋਂ ਖੁੱਲਦਾ ਨਹੀਂ, ਖੁੱਲਦਾ ਨਹੀਂ ਫਿਰ ਉਹਨਾਂ ਤੋਂ।
ਮੈਨੂੰ ਪਤਾ ਨਹੀਂ।
ਨਹੀਂ ਤਾਂ ਧੱਕਾ ਮਾਰ ਕੇ ਅੰਦਰ ਆ ਜਾਂਦੀਆਂ ਨੇ ਬਿੱਲੀਆਂ ਨੇ। ਗੇਟ ਲਾ ਦਿੰਦੇ ਆ, ਧੱਕਾ ਮਾਰ ਕੇ ਖੋਲ ਕੇ ਫਿਰ ਅੰਦਰ ਆ ਜਾਂਦੀਆਂ ਨੇ ਬਾਰ-ਬਾਰ।
ਖੇਡ ਕੇ ਗਈਆਂ ਮੈਂ ਕੱਲ ਆਪਣੇ ਫੋਨ।
ਖੇਡ ਤੱਕ ਗਈਆਂ, ਡਰ ਵੀ ਲੱਗਦਾ ਰਹਿੰਦਾ ਨਾ, ਕੱਪੜੇ ਕੁੱਪੜੇ ਪਏ ਹੁੰਦੇ ਨੇ ਇੱਥੇ। ਤੇ ਮੈਂ ਭਾਂਡੇ ਭੁੰਡੇ 'ਚ ਤਾਂ ਮੂੰਹ ਪਾਉਂਦੀਆਂ ਨਹੀਂ ਹੈਗੀਆਂ ਗੀਆਂ, ਵੀ ਹਰੇਕ ਚੀਜ਼ 'ਚ ਭਾਂਡਾ ਦੇਖ ਲਿਆ ਵੀ ਮੂੰਹ ਪਾ ਲਿਆ, ਵੀ ਖਰਾਬ ਕਰ ਦੇਣੀ ਹੈ ਚੀਜ਼। ਪਰ ਫਿਰ ਵੀ ਮੈਨੂੰ ਤਾਂ ਹੋਰ ਹੀ ਲੱਗਦਾ ਗਾ। ਮੈਂ ਘੱਟ ਹੀ ਚੱਕਦੀ ਚੁੱਕਦੀ ਹਾਂ ਬਿੱਲੀਆਂ ਨੂੰ, ਇਹ ਚੱਕ ਲੈਂਦੇ ਨੇ, ਜਵਾਕ ਚੱਕ ਲੈਂਦੇ ਨੇ ਜੀ। ਮੈਨੂੰ ਨਹੀਂ ਵਧੀਆ ਲੱਗਦੀਆਂ। ਬਸ ਮੈਂ ਮਸ਼ੀਨ 'ਚ ਕੱਪੜੇ ਪਾਇਆ ਮੈਂ, ਫਿਰ ਸੁੱਕੀ ਜਾਣਗੇ, ਜਦ ਧੁੱਪ ਜੀ ਲੱਗ ਜੂਗੀ। ਹੁਣ ਤਾਂ ਧੁੱਪ ਜੀ ਹੈਗੀ ਹੈਗੀ ਹਜੇ, ਮੋਟੇ ਕੱਪੜੇ ਫਿਰ ਸੁੱਕਦੇ ਨਹੀਂ ਹੈਗੇ ਬਿਨਾਂ ਧੁੱਪ ਤੋਂ, ਅੰਦਰ ਪਾਇਆ ਤਾਂ ਸਿੱਲੇ ਜਿਹੇ ਰਹਿ ਜਾਂਦੇ ਨੇਗੇ। ਤੇ ਪਾਣੀ ਟੈਂਕੀ ਮੈਨੂੰ ਲੱਗਦਾ ਕੱਲ ਵੀ ਨਹੀਂ ਭਰੀ ਹੈਗੀ, ਪਤਾ ਨਹੀਂ ਕੱਲ ਭਰੀ ਆ, ਪਤਾ ਨਹੀਂ ਸਵੇਰੇ ਭਰੀ ਹੈਗੀ, ਸ਼ਾਮ ਨੂੰ ਭਰੀ ਆ, ਪਤਾ ਨਹੀਂ ਸਵੇਰੇ ਭਰੀ ਹੈਗੀ, ਹਜੇ ਖਾਲੀ ਨਹੀਂ ਹੋਈ, ਮੈਂ ਟੂਟੀ ਛੱਡੀ ਹੋਈ ਹੈਗੀ। ਠੰਡੇ ਪਾਣੀ ਨਾਲ ਨਾ ਤਾਂ ਨਿਖਰਦੇ ਨੇ, ਫਿਰ ਉਹਦੇ ਵਿੱਚ ਗਰਮ ਪਾਉਣਾ ਪੈਂਦਾ। ਗਰਮ ਗੀਜ਼ਰ ਥੱਲੇ ਆ ਕੇ ਕੋਠੇ ਤੇ, ਮਸ਼ੀਨ ਕੋਠੇ ਤੇ ਪਈ ਆ, ਉੱਪਰ ਪਈ ਹੈਗੀ, ਤੇ ਉੱਥੇ ਫਿਰ ਚੜਾਉਣਾ ਔਖਾ ਹੋ ਜਾਂਦਾ ਵਾ। ਜਾਂ ਜਦੋਂ ਆਪਾਂ ਸਾਰਾ ਕੰਮ ਕਰ ਲੈਂਦੇ ਹਾਂ, ਉਦੋਂ ਟੈਂਕੀ ਖਾਲੀ ਹੁੰਦੀ ਹੁੰਦੀ ਹੈ। ਭਾਂਡੇ ਧੋਤੇ, ਜਦੋਂ ਕੱਪੜੇ ਕੁੱਪੜੇ ਵੀ ਧੋਤੇ ਜਾਣ, ਫਿਰ ਟੈਂਕੀ ਖਾਲੀ ਹੋ ਜੂਗੀ। ਵਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਜੇ ਭੈਣਾਂ ਨੇ ਸਟਿਚਿੰਗ ਦੀ ਵੀਡੀਓ ਦੇਖਣੀ ਆ ਤਾਂ ਆਪਾਂ ਉਹ ਵੀ ਵਿੱਚ ਹੀ ਐਡ ਕਰ ਲਿਆ ਕਰਾਂਗੇ, ਠੀਕ ਹੈ ਜੀ। ਕਿਉਂਕਿ ਆਇਆ ਨਾ, ਸਟਿਚਿੰਗ ਦੀ ਵੀਡੀਓ ਮੈਂ ਤਾਂ ਨਹੀਂ ਬਣਾਉਂਦੀ ਗੀ, ਹੁਣ ਬੱਚਿਆਂ ਦੇ ਪੇਪਰ ਚੱਲਦੇ ਨੇਗੇ, ਇਹਨੂੰ ਅੱਜ ਛੁੱਟੀ ਸੀ, ਇਹਦੇ ਪੇਪਰ ਚੱਲਦੇ ਨੇ, ਤਾਂ ਕਰਕੇ ਇਹ ਘਰੇ ਹੈਗਾ। ਤੇ ਨਹੀਂ ਆਉਂਦੇ ਨੇ 3:30 ਵਜੇ ਸਕੂਲੋਂ ਆਉਂਦੇ ਨੇਗੇ, ਆਉਣ ਸਾਰ ਫਿਰ ਟਿਊਸ਼ਨ ਤੇ, ਫਿਰ ਸ਼ਾਮ ਦਾ ਟਾਈਮ ਹੋ ਜਾਂਦਾ, ਓਨੇ ਮੇਰਾ ਰੋਟੀ ਰੂਟੀ ਦਾ ਟਾਈਮ ਹੋ ਜਾਂਦਾ, ਤਾਂ ਫਿਰ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ। ਉਹਦੇ ਦੇ ਵਿੱਚ ਮੈਂ ਕਟਿੰਗ ਕਰੂੰਗੀ ਤਾਂ ਕੋਈ ਹੋਰ ਮੋਬਾਈਲ ਫੜੂਗਾ ਜਾਂ ਬੱਚੇ ਮੋਬਾਈਲ ਫੜਨਗੇ ਜਾਂ ਇਹ ਆਪ ਮੋਬਾਈਲ ਫੜਨਗੇ, ਤਾਂ ਉਹ ਵੀਡੀਓ ਬਣਦੀ ਹੈਗੀ। ਵਲੌਗ ਤਾਂ ਆਪਾਂ ਇਕੱਲੇ ਜਾਣੇ ਵੀ ਬਣਾ ਲੈਂਦੇ ਆਂਗੇ। ਇਸ ਕਰਕੇ ਫਿਰ ਮੈਨੂੰ ਆਇਆ ਹੁੰਦਾ ਵੀ ਫਟਾਫਟ ਮੈਂ ਆਪਦਾ ਕੰਮ ਕੱਢ ਲਾਂ ਸਿਲਾਈ ਦਾ, ਜਿੰਨਾ ਕੁ ਟਾਈਮ ਸਕੂਲ ਦਾ ਹੁੰਦਾ ਉਨਾ ਕੁ ਫਿਰ ਮੈਂ ਸਿਲਾਈ ਦਾ ਕਰ ਲੈਂਦੀ ਹਾਂ। ਤੇ ਨਹੀਂ ਤਾਂ ਫਿਰ ਵੀਡੀਓ ਬਣਾਉਣ ਦੇ ਉਸ 'ਚ ਤਾਂ ਨਾ ਕਟਿੰਗ ਹੁੰਦੀ ਹੈਗੀ, ਨਾ ਸਟਿਚਿੰਗ ਹੁੰਦੀ ਹੈਗੀ। ਇਸ ਕਰਕੇ ਆਪਾਂ ਵਲੌਗ ਬਣਾ ਲੈਂਦੇ ਹਾਂ। ਇਹਨੂੰ ਬੰਦ ਕਰ ਦੇ, ਬੰਦ ਕਰ, ਬਾਏ, ਬੰਦ ਕਰ।
ਘਰੇ ਗੇਮਾਂ 'ਚ ਬਸ। ਹੁਣ ਤੈਨੂੰ ਕਿ ਅਸੀਂ ਨਵਾਉਣਾ ਗਾ, ਮੈਂ 5-10 ਮਿੰਟ ਰੁਕ ਜਾ। ਕਿ ਅਸੀਂ ਨਹਾਉਣ ਤੋਂ ਬੜਾ ਚੱਲਦੇ ਨੇ ਜਵਾਕ। ਮੈਂ ਤਾਂ ਬੈਠਿਆ ਨਹੀਂ ਜਾਂਦਾ, ਮੈਨੂੰ ਆਇਆ ਮੈਂ ਜਾ ਕੇ ਕੰਮ ਕਰਨ ਲੱਗ ਜਾਂ। ਜੇ ਮੈਂ ਮਸ਼ੀਨ ਤੇ ਬਹਿ ਗਈ ਫਿਰ ਉੱਠਣਾ ਔਖਾ ਹੋ ਜਾਊਗਾ। ਇੱਕ ਸ਼ਾਮ ਨੂੰ, ਰਾਤ ਨੂੰ ਬਹੁਤ ਕੰਮ ਨਿਬੜਦਾ। ਜੇ ਆਪਾਂ ਰੋਟੀ ਪਾਣੀ ਦਾ ਕਰਕੇ ਆਪਾਂ ਬੈਠ ਜਾਈਏ ਨਾ, ਰੋਟੀ ਰੂਟੀ ਖਾ ਕੇ ਕੰਮ ਕਰਨ ਬੈਠ ਜਾਈਏ, ਫਿਰ ਕੰਮ ਬਹੁਤ ਛੇਤੀ ਨਿਬੜਦਾ ਗਾ। ਸਿਲਾਈ ਦਾ ਗਾ, ਸੂਟ ਸਾਟ ਨਾ ਮਿੰਟ 'ਚ ਹੀ ਸਿਲਾਈ ਹੋ ਜਾਂਦਾ ਗਾ। ਦਿਨੇ ਤਾਂ ਸਾਰਾ ਦਿਨ ਉੱਠ ਖੜ੍ਹ, ਉਹ ਬਣਾ ਲਾ, ਉਹ ਕਰ ਲਾ, ਕੋਈ ਆ ਗਿਆ ਫੇਰ ਉੱਠ ਖੜ੍ਹ, ਦਿਨੇ ਨਹੀਂ ਕੰਮ ਨਿਬੜਦਾ ਹੈਗਾ ਗਾ। ਰਾਤ ਨੂੰ ਮੈਥੋਂ ਫਿਰ ਉਸ ਤੋਂ ਬਾਅਦ ਪਰਸੋਂ ਮੈਂ ਬਣਾਈ ਦੀ ਸੂਟ ਮੇਰਾ ਰਹਿੰਦਾ ਸੀ ਕੰਪਲੀਟ ਕਰਨ ਵਾਲਾ, ਸਾਰਾ ਮੈਂ ਬਣਾ ਤਾ, ਮਤਲਬ ਘੰਟੇ 'ਚ। ਹਾਂ, ਪਲਾਜੋ ਪਲੂਜੋ ਰਹਿੰਦਾ ਸੀ, ਕਟਿੰਗ ਵੀ ਕੀਤਾ, ਸਟਿਚਿੰਗ ਵੀ ਕੀਤਾ, ਘੰਟੇ 'ਚ ਨਿਬੇੜਤਾ। ਉਸ ਤੋਂ ਬਾਅਦ ਸਾਰੇ ਸੌਂ ਗਏ, ਜਮਾਂ ਸੁੰਨ ਸਰਾਏ ਜਿਹੀ ਹੋ ਗਈ। ਫਿਰ ਮੇਰਾ ਥੋੜ੍ਹਾ ਕੰਮ ਰਹਿੰਦਾ ਸੀ, ਮੈਂ ਓਵਰਲਾਕ ਪ੍ਰੈਸ ਰਹਿੰਦੀ ਸੀਗੀ, ਫਿਰ ਮੈਂ ਉੱਠ ਖੜ੍ਹੀ। ਮੈਨੂੰ ਆਇਆ ਸੁੰਨ ਸਰਾਏ ਜਿਹੀ 'ਚ ਫਿਰ ਆਇਆ, ਸਾਰੇ ਪਏ ਨੇਗੇ, ਡਰ ਜਿਹਾ ਲੱਗਣ ਲੱਗ ਜਾਂਦਾ ਹੈ ਤਾਂ ਆਪਦੇ ਘਰੇ ਹੀ ਆ, ਫਿਰ ਵੀ ਐਂ ਜਿਹਾ ਹੋਣ ਲੱਗ ਜਾਂਦਾ ਵੀ ਸਾਰੇ ਪਏ ਨੇ, ਮੈਂ ਇਕੱਲੀ ਬੈਠੀ ਹੈਗੀ। ਲੱਗਦਾ ਮੈਨੂੰ ਬਾਲਟੀ ਭਰਨੀ ਪੈਣੀ ਹੈਗੀ। ਕੋਠੇ ਤੇ ਚੜਾਉਣ ਦਾ ਹੀ ਔਖਾ ਗਾ, ਪਰ ਟੈਂਕੀ ਤਾਂ ਹਜੇ ਖਾਲੀ ਹੋਈ ਨਹੀਂ। ਚਲੋ ਠੀਕ ਹੈ ਜੀ, ਮੈਂ ਕੱਪੜੇ ਕੁੱਪੜੇ ਧੋ ਲਾਂ, ਆਪਾਂ ਰੁਕ ਕੇ ਗੱਲ ਕਰਦੇ ਹਾਂ ਜੀ। ਪਤੰਗ ਚੜਾਉਂਦਾ, ਆਪਾਂ ਕੋਠਾ ਸਾਫ਼ ਕਰ ਆਉਂਦੇ ਹਾਂ। ਦੇਖ ਲਓ ਸਵੇਰ ਦਾ ਨਾ ਠੰਡ 'ਚ, ਆਹ ਦੇਖ ਲਓ, ਅੱਜ ਇੱਕ ਤਾਂ ਬੱਦਲ ਹੋਏ ਪਏ ਨੇ, ਆਹ ਫਿਰਦਾ ਪਤੰਗ ਚੜਾਉਂਦਾ। ਆਹ ਲਾਹ ਦਿੰਦੇ ਚੜ੍ਹ ਕੇ ਕੋਠੇ ਤੇ ਲੜੀਆਂ ਜੀਆਂ। ਹੈਂ? ਲੈ ਫੜ ਇੱਥੋਂ। ਅੱਛਾ, ਨਹੀਂ, ਨਹੀਂ, ਇਹ ਉੱਥੋਂ ਨਾ ਦੱਬ ਦੀ, ਉੱਥੋਂ ਬੰਦ ਹੋ ਜੂ ਉੱਪਰੋਂ। ਬਸ ਇੱਥੇ ਹੀ ਰੱਖੀਂ ਚੰਗਾ, ਉਧਰ ਨਾ ਕਰੀਂ ਚੰਗਾ।
ਤੂੰ ਕੇਸੀ ਨਹਾ ਲਾ, ਫਿਰ ਧੁੱਪੇ ਬੈਠਾ ਰਹੀਂ। ਹੈਂ? ਆਖੇ ਲੱਗ ਜਾ ਕਰ, ਐਂ ਕਾਹਤੋਂ ਕਰਦਾ ਹੁੰਨਾ ਗਾ?
ਬਾਅਦ ਚ ਨਹਾਊਂਗਾ।
ਹੈਂ?
ਬਾਅਦ ਚ।
ਬਾਅਦ ਚ ਵਾਲ ਨਹੀਂ ਸੁੱਕਣੇ।
ਸੁੱਕ ਜਾਊ।
ਕੱਲ ਨੂੰ ਤਾਂ ਜਾਗੋ ਤੇ ਜਾਣਾ ਹੋਊਗਾ।
ਕੱਲ ਨੂੰ?
ਹਾਂ।
ਅਮਨ ਕਹਿੰਦਾ ਪਰਸੋਂ ਨੂੰ ਸੀ, ਨਹੀਂ, ਚੌਥੇ ਨੂੰ।
ਪਰਸੋਂ ਨੂੰ ਤਾਂ ਵਿਆਹ ਹੈਗਾ, ਕੱਲ ਨੂੰ ਆ ਜਾਗੋ।
ਕੱਲ ਨੂੰ ਕਦੋਂ? ਸਵੇਰ ਨੂੰ ਕਿ ਰਾਤ ਨੂੰ?
ਹੈਂ?
ਸਵੇਰ ਨੂੰ ਕਿ ਰਾਤ ਨੂੰ?
ਸ਼ਾਮ ਨੂੰ।
ਸ਼ਾਮ ਨੂੰ?
ਹਾਂ। ਤਾਂ ਹੀ ਕਹਿੰਦੀ ਕਿ ਕੇਸੀ ਨਹਾ ਲਾ ਹੁਣ।
ਨਹਾ ਲੈਂਦੇ। ਮਾੜਾ ਕੁ ਮੰਮੀ, ਇਹਨੂੰ ਕਿੱਥੇ ਰੱਖਾਂ? ਮੈਂ ਪਤੰਗ ਉਡਾਉਣਾ।
ਇੱਕ ਮਿੰਟ ਰੁਕ।
ਦੇਖ, ਮੇਰਾ ਪਤੰਗ।
ਆ ਲੈ ਮੈਨੂੰ ਫੜਾ। ਆ ਨਾ ਸਾਰੀਆਂ ਇੱਟਾਂ ਚੱਕ ਕੇ ਉਹਦੇ ਤੇ ਚਿਣ ਦੇ।
ਕੱਢੇ।
ਆਹਾ, ਇੱਟਾਂ ਚੱਕ ਕੇ ਸਾਰੀਆਂ ਉੱਤੇ ਚਿਣ ਦੇ। ਇਹਦੇ ਤੇ ਚਿਣ ਦੇ ਇੱਥੇ। ਹਾਂ। ਆ ਵੀ ਚਿਣ ਦੇ ਚੰਗੀ ਤਰ੍ਹਾਂ, ਇੱਥੇ ਝਾੜੂ ਲੱਗ ਜੂਗਾ। ਇੱਕ ਆ ਪਈ ਆ। ਇਹ ਵੀ ਇੱਥੇ ਚਿਣ। ਲਓ ਜੀ, ਹੁਣ ਆਪਾਂ ਲੱਗੇ ਆਂਗੇ ਕਟਿੰਗ ਕਰਨ। ਇੱਕ ਥਾਂ ਰੱਖ। ਤੇ ਕੱਪੜੇ ਕੁੱਪੜੇ ਆਪਾਂ ਸਾਰੇ ਧੋਤੇ ਸੀਗੇ, ਕੱਪੜੇ ਤਾਂ ਸੁੱਕਣ ਵਾਲੇ ਵੀ ਹੋਣਗੇ। ਤੇ ਦੋ ਕੁੜਤੇ ਪਜਾਮੇ ਰਹਿੰਦੇ ਨੇਗੇ, ਉਹ ਬਹੁਤ ਜ਼ਿਆਦਾ ਵੈਲਡਿੰਗ ਦਾ ਕੰਮ ਕਰਕੇ ਬਹੁਤ ਜ਼ਿਆਦਾ ਕਾਲੇ ਹੋਏ ਪਏ ਸੀਗੇ, ਉਹਨਾਂ ਮੈਂ ਡੋਬ ਕੇ ਰੱਖੇ ਨੇ ਵਿੱਚ। ਤੇ ਬਸ ਫਿਰ ਉਹਨਾਂ ਨੂੰ ਆਪਾਂ ਅੱਧੇ ਘੰਟੇ ਤੱਕ ਧੋ ਦਾਂਗੇ। ਓਨੇ ਮੈਂ ਹੁਣ ਸੂਟ ਕਟਿੰਗ ਕਰਦੀ ਆਂਗੀ। ਤੇ ਅਰਮਾਨ ਨੂੰ ਸਿਰ ਨਵ੍ਹਾਤਾ ਸੀ ਫੜ ਕੇ, ਤੇ ਹੁਣ ਇਹਦੇ ਤੇਲ ਲਾਉਣਾ ਗਾ। ਅਮਨ ਵੀ ਆਉਣ ਵਾਲਾ ਸਕੂਲੋਂ। 3 ਵੱਜ ਗਏ ਨੇ ਹਨਾ?
ਹੈਂ?
3 ਵੱਜ ਗਏ।
ਦੇਖ।
ਸਰਦੀਆਂ ਵਾਲੇ ਸੂਟ ਕੱਟਣਾ ਥੋੜ੍ਹਾ ਜਿਹਾ ਔਖਾ ਹੁੰਦਾ, ਕਿਉਂਕਿ ਇਹਨਾਂ ਚੋਂ ਧਾਗੇ ਵਗੈਰਾ ਨਿਕਲਦੇ ਨੇ, ਪਸ਼ਮੀਨੇ ਦੇ ਹੁੰਦੇ ਨੇ ਨਾ, ਵੂਲਨ ਜਿਹੇ ਦੇ। ਤੇ ਕਾਟਨ ਦੇ ਸੂਟ ਨੂੰ ਆਪਾਂ ਇੱਕ ਵਾਰ ਨਿਸ਼ਾਨ ਲਾਇਆ ਤੇ ਸਿੱਧਾ ਫੜ ਕੇ ਖਿੱਚਤਾ।
ਮੰਮੀ।
ਕਿੱਥੇ?
ਸਕੂਲ।
ਸਕੂਲੇ ਪੇਪਰ ਆ ਤੇਰਾ ਕੱਲ ਨੂੰ।
ਅੱਛਾ, ਫਿਰ ਉਹ ਤੋਂ ਬਾਅਦ ਇੱਕ ਦਿਨ ਫਿਰ ਛੁੱਟੀ ਆ, ਇੱਕ ਦਿਨ ਫਿਰ ਛੁੱਟੀ।
ਫਿਰ ਕਾਹਦੀ ਛੁੱਟੀ?
ਨਹੀਂ, ਫਿਰ ਜਦੋਂ ਪੇਪਰ ਹੋਊਗਾ ਕੱਲ ਨੂੰ, ਫਿਰ ਛੁੱਟੀ ਹੈ।
ਹਾਂ ਹਾਂ
ਨਹੀਂ, ਅੱਧਾ ਦਿਨ ਫਿਰ ਛੁੱਟੀ ਹੈ ਕੱਲ ਨੂੰ।
ਹਾਂ।
ਹਨਾ, ਫਿਰ ਉਦੋਂ ਇੱਕ ਦਿਨ ਫਿਰ ਛੁੱਟੀ ਆ, ਫਿਰ ਜਾਣਾ ਵਾ ਸਕੂਲ।
ਇੱਕ ਪੇਪਰ ਹੁੰਦਾ, ਇੱਕ ਛੁੱਟੀ ਹੁੰਦੀ ਆ।
ਹਾਂ।
ਬਹਿ ਜਾ ਲੋਟ ਹੋ ਕੇ, ਲੋਟ ਹੋ ਕੇ ਬੈਠ ਚੌਂਕੜੀ ਮਾਰ ਕੇ। ਉਹ ਪੜਨ ਵਾਸਤੇ ਛੁੱਟੀ ਕਰ ਦਿੰਦੇ ਆ, ਨਾ ਕਿ ਪਤੰਗ ਚੜਾਉਣ ਵਾਸਤੇ।
ਮੰਮੀ, ਮੰਮੀ, ਉਹ ਕਿੰਨੇ ਆਏ ਸੀ ਨਿਊਡਲ, ਕਿੰਨੇ ਦੇ?
ਕਿਹੜੇ ਨਿਊਡਲ?
ਜਿਹੜੇ ਕੱਲ ਲੈ ਕੇ ਆਏ ਸੀ।
ਕੀ ਕਰਨਾ?
ਨਹੀਂ, ਉਹ ਲੈ ਕੇ ਕਿੰਨੇ ਦੇ ਆਏ ਸੀ, ਉਹ ਪੁੱਛ ਰਿਹਾ।
50 ਰੁਪਏ ਦੇ।
50 ਹੁੰਦੇ।
ਹਾਫ ਪਲੇਟ 50 ਰੁਪਏ ਦੇ, 100 ਰੁਪਏ ਦੀ ਪੂਰੀ ਪਲੇਟ। ਇੱਧਰ ਹੱਥ ਪਰਾਂ ਕਰ।
ਉਹ ਹਾਪੇ ਲੈ ਕੇ ਆਏ ਸੀ।
ਹੂੰ।
ਮੈਂ ਵੀ ਲੈ ਕੇ ਆਉਂਗਾ ਅੱਜ, ਜੇ ਟਾਹਲੀ ਸਾਹਿਬ ਜਾਊਂਗਾ ਨਾ, ਆਉਂਦੇ ਹੋਏ ਲੈ ਕੇ ਜਾਊਂਗਾ।
ਇੱਧਰ ਸਿੱਧਾ ਰੱਖਣਾ ਮੂੰਹ, ਫਿਰ ਵਾਲ ਖਿੱਚੇ ਜਾਣਗੇ ਨਹੀਂ।
ਦੇ ਦਾਂਗੇ ਮੰਮੀ। ਹਾਂ।
ਉਹ ਹਟਦਾ ਨਹੀਂ ਹੱਥ ਮਾਰਨ ਵਿੱਚ।
ਉਹ ਯਾਰ, ਖਾ ਸੁਣਦੀ ਆ ਮੇਰੇ।
ਮੈਂ ਨਾਰੀਅਲ ਦਾ ਤੇਲ ਲਾਉਣਾ ਸੀ ਤੇਰੇ ਸਿਰ 'ਚ ਉਦੋਂ, ਆਇਆ ਨਹੀਂ ਹੈਗਾ ਥੱਲੇ ਉਤਰ ਕੇ। ਆਏਂ ਫਿਰ ਗੁਲਝਣਾਂ ਜ਼ਿਆਦਾ ਪੈ ਜਾਂਦੀਆਂ ਨੇਗੀਆਂ। ਪਾਠ ਲਾ ਦੀ ਟੀਵੀ 'ਚ ਹੁਣ, ਚੰਗਾ। ਹੂੰ।
ਯਾਰ।
ਅੱਜ ਤਾਂ ਢੂਹੀ ਦੁਖਣ ਲੱਗ ਗਈ ਕੱਪੜੇ ਧੋ ਧੋ ਕੇ। ਹੁਣ ਤਾਂ ਲਾਉਣੀਆਂ ਪੈਣਗੀਆਂ ਢੇਰ ਦੀਆਂ। ਲੈ ਇੱਧਰ ਕਰ। ਲੈ ਇੱਧਰ ਕਰ।
ਮੰਮੀ, ਜਦੋਂ ਮੈਂ ਆਉਂਗਾ,
ਹੂੰ। ਸਾਰੇ ਦਿਨ ਦੇ ਨੂੰ ਟਾਈਮ ਨਹੀਂ ਲੱਗਿਆ। ਮੈਂ ਕੋਠੇ ਤੇ ਕਹਿ ਕੇ ਵੀ ਆਈ, ਮੈਂ ਕਿਹਾ ਸਿਰ ਬਹਾ ਲਾ, ਪਰ ਇਹਨੇ ਨਹੀਂ ਗੱਲ ਸੁਣੀ ਹੈਗੀ ਗੀ।
ਮੰਮੀ, ਜਦੋਂ ਮੈਂ ਆਉਂਗਾ, ਜਦੋਂ ਮੈਂ ਆਉਂਗਾ ਉਦੋਂ ਮੈਥੋਂ ਸੁਣ ਲਓਗੇ?
ਪਤੰਗ ਚੜਾ ਚੜਾ ਕੇ। ਹਾਂ ਹਾਂ। ਅਮਨ ਸੁਣਦਾ।
ਉਹ ਨਹੀਂ ਸੁਣਦਾ ਹੁੰਦਾ, ਉਹ ਨਹੀਂ ਸੁਣਦਾ ਮੈਥੋਂ।
ਇੱਧਰ ਲਿਖਾ ਕੇ ਵੀ ਦੇਖੂੰਗੀ ਨਾ, ਸਪੈਲਿੰਗ ਵੀ ਸਹੀ ਹੋਣੇ ਚਾਹੀਦੇ ਆ ਨਾ।
ਮੈਡਮ ਮੈਡਮ ਨੇ ਕਿਹਾ ਸੀ ਮੰਮੀ ਵੀ ਮੈਂ ਤੁਹਾਡੇ ਘਰੇ ਫੋਨ ਲਾਉਂਗੀ, ਹਨਾ, ਵੀ ਹਨਾ ਤੁਸੀਂ ਮੈਨੂੰ ਨੋਟਸ ਨਹੀਂ ਲਿਆ ਕੇ ਦਿੰਦੇ।
ਹੂੰ, ਇੱਧਰ ਕਰ। ਫੋਨ ਆਈ ਜਾਂਦਾ ਗਾ, ਹਾਂ। ਹੂੰ। ਕਾਹਦਾ ਨੋਟਸ?
ਉਹ ਜਿਹੜੇ ਟੈਸਟ ਵਾਲੇ ਹੁੰਦੇ ਆ, ਅਮਨ ਨੂੰ ਕਿਹਾ ਸੀਗਾ ਮੈਡਮ ਨੇ।
ਅੱਛਾ, ਠੀਕ ਹੈ।
ਆ ਗਈ, ਆ ਗਈ ਮਹਾਰਾਣੀ ਬਿੱਲੀ। ਐ ਉੱਠ ਕੇ ਹੀ ਨਹੀਂ ਆਂਦਾ।
ਇੱਧਰ ਕਰ।
ਐਵੇਂ ਬਸ ਖੇਡ ਕੋਲ ਗੇੜਾ ਲੱਤ ਮਾਰ ਕੇ ਆ ਜਾਂਦੀ ਆ।
ਗੇਟ ਖੋਲ ਕੇ, ਗੇਟ ਖੋਲ ਕੇ ਸਿਆਣੇ ਵਾਂਗੂ ਅੰਦਰ ਆ ਜਾਂਦੀ ਹੈ।
ਮਿਆਉ।
ਇੱਧਰ ਨੂੰ ਕਰ।
ਕੀ ਕਰਨਾ ਹੁਣ ਤੂੰ? ਮਿਆਉ। ਐਵੇਂ ਟੱਕ ਕੇ ਬੈਠਾ ਨਹੀਂ ਹੁੰਦਾ ਨਾ ਮੇਰੇ।
ਇੱਧਰ ਕਰ। ਹਾਂ, ਇੱਧਰ ਨੂੰ ਹੋ ਜਾ।
ਪੜਕਾ ਹੋ ਹੋ ਗਿਆ।
ਇਹਨੂੰ ਇੱਕ ਦਿਨ ਚੂਹੀ ਕਾਹਦੀ ਲੱਭ ਗਈ ਤੇ ਭਾਵੇਂ ਰੋਜ਼ ਹੀ ਚੂਹੀ ਹੈ।
ਤਾਂ ਹੀ ਇਹ ਤਾਂ ਟਹਿਲ ਨਹੀਂ ਆਉਂਦੀ ਹੁੰਦੀ। ਉਹ ਮੰਮੀ, ਕੱਲ ਜਾਂ ਪਰਸੋਂ ਆਪਣੇ ਕਿੰਨਾ ਖੇਡ ਕੇ ਗਈ ਆ ਨਾ ਇਹ।
ਲੈ ਆ ਬਾਜ ਚੱਕ ਕੇ ਉਧਰ ਪਾ ਦੇ, ਇਹ ਤਾਂ ਕੱਪੜਿਆਂ ਨੂੰ ਲੱਗਣਗੇ।
ਮੇਰੇ ਨਾਲ ਖੇਡ ਕੇ ਗਈ ਆ ਪੂਰਾ ਦਿਨ।
ਹੂੰ।
ਹੈ, ਮੇਰੇ ਨਾਲ ਖੇਡ ਕੇ ਗਈ ਸੀ ਨਾ, ਤੇ ਹਨਾ ਰੀਲ ਦਿੱਤੀ ਸੀ ਇਹਨੂੰ।
ਲਓ ਜੀ, ਦਾਲ ਦੂਲ ਆਪਣੇ ਬਣੀ ਪਈ ਆ, ਹੁਣ ਆਪਾਂ ਲਾ ਲਈਏ ਕੱਪੜਿਆਂ ਦਾ। ਮੇਰੀ ਸਿਲਾਈ ਵਾਲੀ ਮਸ਼ੀਨ ਨੂੰ ਪਤਾ ਨਹੀਂ ਕੀ ਹੋ ਗਿਆ, ਚੱਲਦੀ ਚੱਲਦੀ
ਆ ਗਿਆ, ਆ ਗਿਆ।
ਪਤਾ ਨਹੀਂ ਪੱਤੀ ਪੁੱਤੀ ਹਿੱਲ ਗਈ ਪੈਰ ਦੇ ਵਿੱਚ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਪਤਾ ਨਹੀਂ ਮਸ਼ੀਨ ਤੇ ਪਤਾ ਨਹੀਂ ਮੋਟਰ ਨੂੰ ਪਤਾ ਨਹੀਂ ਕੀ ਪ੍ਰੋਬਲਮ ਆ ਗਈ। ਹੁਣ ਸ਼ਾਮ ਨੂੰ ਇਹਨਾਂ ਨੂੰ ਕਹੂੰਗੀ ਵੀ ਦੇਖ ਲੈਣਗੇ ਉਹਨੂੰ ਜਦੋਂ ਆ ਕੇ ਕੰਮ ਤੋਂ, ਪਰ ਮੇਰਾ ਤਾਂ ਕੰਮ ਵੀ ਪਿਆ ਦੇਣ ਵਾਲਾ ਦੋ ਤਿੰਨ ਸੂਟ। ਮਸ਼ੀਨ ਤਾਂ ਮੇਰੇ ਕੋਲ ਇੱਕ ਹੋਰ ਵੀ ਹੈਗੀ, ਉਹਦੇ ਤੇ ਨਾ ਪਾਈਪਿੰਗ ਵਗੈਰਾ ਸਹੀ ਨਹੀਂ ਲੱਗਦੀ ਹੈਗੀ ਗੀ।
ਆ ਦੇਖੋ ਸਾਡੀ ਬਿੱਲੀ।
ਉਹਦਾ ਪੈਰ ਥੋੜਾ ਜਿਹਾ ਸਹੀ ਨਹੀਂ ਚੱਲਦਾ।
ਮੈਨੂੰ ਛੱਡ।
ਸਿੰਪਲ ਸੂਟ ਵਧੀਆ ਬਣਾਉਂਦੀ ਹੈਗੀ, ਪਰ ਉਹਦੇ ਤੇ ਨਾ ਪਾਈਪਿੰਗ ਵਗੈਰਾ ਸਹੀ ਨਹੀਂ ਲੱਗਦੀ ਹੈਗੀ, ਇਸ ਕਰਕੇ ਫਿਰ ਮੈਂ ਇਹੀ ਮਸ਼ੀਨ ਜ਼ਿਆਦਾ ਚਲਾਉਂਦੀ ਹੈਗੀ।
ਇੱਥੇ ਲੜਨਾ ਇੱਥੇ।
ਕਿਉਂ ਇੱਥੇ ਨਾ ਸਾਡੇ ਨੂੰ ਉਧਰ ਹੀ ਛੱਡਿਆ।
ਗੇਟ ਬੰਦ ਕਰ।
ਤੇ ਲਓ, ਹੁਣ ਮੈਂ ਜਿਹੜੇ ਕੱਪੜੇ ਧੋਤੇ ਸਾਰੇ ਲਾਹ ਲਿਆਂਦੇ, ਆਏ ਹੋਏ ਪਏ ਸੀ ਠਰੇ ਜਿਵੇਂ ਗਿੱਲੇ ਹੁੰਦੇ ਨੇਗੇ, ਸੁੱਕ ਗਏ ਪਰ ਉਹ ਧੁੱਪ ਸੀਗੀ। ਹੁਣ ਆਪਾਂ ਇਹਨਾਂ ਦੀਆਂ ਲਾ ਦਾਂਗੇ ਜੀ ਤੈਹਾਂ ਤੇ ਨਾਲ ਹੀ ਆਪਾਂ ਅੱਜ ਦੇ ਬਲੌਗ the and ਕਰਦੇ ਹਾਂ। ਮਿਲਦੇ ਹਾਂ ਕੱਲ ਨੂੰ ਕਿਸੇ ਹੋਰ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।